ਸੰਗਤ ਜੀ, ਮੈਂ ਝੂਠ ਨਹੀਂ ਬੋਲਦਾ, ਆਓ ਮਾੜਾ ਜਿਹਾ।
ਨਾ ਦਾ ਰੱਖਿਆ ਵਰਤ ਤੋੜ ਦੂੰ ਪਾਣੀ ਪੀ ਕੇ।
ਆ ਸਾਨੂੰ ਮੋਟੇ ਢਿੱਡ ਦੇ ਮਾਣ ਕੁੜੇ।
ਚਲਾ, ਚਲਾ ਲੈ, ਚਲਾ, ਚਲਾ, ਚਲਾ।
नहीं, नहीं, बंद है, बंद है, बताओ।
ਬੰਦ ਹੈ ਕੀ? ਚਲਾ ਤੂੰ।
ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਇਹ ਭੈਣ।
ਤੇਰੇ ਸ਼ਹਿਰ ਚੋਂ ਮੈਂ ਬਹਿਨ ਮੈਨੂੰ ਆਉਣ ਨਹੀਂ ਦਿੰਦੇ, GPS ਲੱਗੇ ਮੇਰੇ ਪੈਰਾਂ ਨੂੰ ਹੁੰਦੇ।
ਸੰਗਤ ਜੀ, ਮੈਂ ਝੂਠ ਨਹੀਂ ਬੋਲਦਾ, ਆਓ ਮਾੜਾ ਜਿਹਾ। ਸੰਗਤ ਜੀ, ਇਹ ਨਹਿਰ ਹੈ, ਨਹਿਰ, ਮੈਂ ਝੂਠ ਨਹੀਂ ਬੋਲਦਾ। ਪੰਜਾਬੀ ਭਾਸ਼ਾ 'ਚ ਕੱਸੀ, ਆਜੋ ਤੁਹਾਨੂੰ ਪਿਆਈਏ ਮਿੱਠੀ ਲੱਸੀ, ਗਰਮੀ ਬਹੁਤ ਆ।
ਸੰਗਤ ਜੀ, ਮੈਂ ਵੀ ਝੂਠ ਨਹੀਂ ਬੋਲਦਾ, ਇਹ ਆ ਪਿੱਟ ਬੁੱਲ। ਬਾਕੀ ਤੁਹਾਨੂੰ ਪਤਾ ਹੀ ਆ, ਇਹ ਡੱਡੂ ਨਾ ਸਿਰਫ ਨਹਿਰ ਦੇ ਵਿੱਚ ਹੀ ਮਿਲਣਾ ਵਾ। ਬਾਕੀ ਨਾਲੇ ਇੱਕ ਗੱਲ ਇਹ ਦੱਸੀਂ, ਤੂੰ ਇਹ ਪਹਿਲਾਂ ਹੀ ਘੂਸਾ ਸੀ ਜਾਂ ਫਿਰ ਕੋਈ ਕੋਰਸ ਕਰਿਆ ਜਿਹੜੀ ਤੂੰ ਇੰਨੀ ਬਰੀਕ ਕਰਕੇ ਭੋਰਦਾ ਵਾ? ਸੰਗਤ ਜੀ, ਇਹ ਕਰਦਾ ਜਨਤਾ ਦੇ ਨਾਲ ਧੱਕਾ, ਇਹ ਸਾਲੀਆਂ ਅੱਖਾਂ ਨੇ ਜਾਂ ਭੂੰਡ ਦੇ ਟੱਟੇ। ਐ ਬੰਦੇ ਨੂੰ ਦੂਰੋਂ ਹੀ ਡਰਾ ਆਉਂਦਾ ਦਿਖਾ ਕੇ, ਐਵੇਂ ਮੇਰੇ ਸਾਲੇ ਤੋਂ ਭਕਾਈ ਮਾਰਦਾ। ਪਤਾ ਨਹੀਂ ਇੰਨੀ ਬਰੀਕ ਕਿਉਂ ਕਰਦਾ ਇਹ। ਜਿੰਨਾ ਜ਼ੋਰ ਤੂੰ ਭੂਮ ਤੇ ਲਾਉਣਾ ਨਾ, ਇੰਨਾ ਜ਼ੋਰ ਆਪਦੇ ਸਰੀਰ ਤੇ ਲਾਇਆ ਕਰ। ਸਾਲਿਆ ਨਿੱਕੀ ਤੂੰ ਤੋਲਿਆ। ਸੰਗਤ ਜੀ, ਝੂਠ ਤਾਂ ਅਸੀਂ ਵੀ ਨਹੀਂ ਬੋਲਦੇ। ਲੱਗਦਾ ਨਾ ਇਹ ਸਾਰਿਆਂ ਤੋਂ ਵੱਡਾ ਘੂਸਾ। ਇਹ ਮੈਨੂੰ ਲੱਗਦਾ ਅੱਜ ਦੇ ਸਮੇਂ ਦਾ ਮਹਾ ਘੂਸਾ ਵਾ। ਕੁੱਲ ਮਿਲਾ ਕੇ ਤਾਂ ਦੋਸਤੋ ਇਹ ਗੱਲ ਬਣੀ ਆ, ਇਹਨੇ ਵੀ ਹੁਣ ਭੋਰਤੀ। ਐਂ ਕਰੀਂ, ਤੈਨੂੰ ਵੀ ਅਸੀਂ ਇਨਾਮ ਦਵਾਂਗੇ, ਤੈਨੂੰ ਵੀ ਦਵਾਂਗੇ ਟਰੋਫੀ ਵਾਲਾ ਸਨਮਾਨ, ਕੋਈ ਗੱਲ ਨਹੀਂ, ਤੈਨੂੰ ਵੀ ਘੂਸੀ ਭੋਰਨ ਇਨਾਮ ਦਵਾਉਂਗਾ ਮੈਂ ਵੀ ਇੰਸਟਾਗ੍ਰਾਮ ਵਾਲੀ ਸੰਗਤ ਨੂੰ ਕਹਿ ਕੇ, ਠੀਕ ਆ?
ਨਾ ਦਾ ਰੱਖਿਆ ਵਰਤ ਤੋੜ ਦੂੰ ਪਾਣੀ ਪੀ ਕੇ, ਜਾਂ ਪੂਰੀ ਕਰ ਦੇ ਲਿਸਟ ਮੈਂ ਜਿਹੜੀ ਬਣਾਈ ਆ ਵੇ। ਮੈਨੂੰ ਪਾਕਿਸਤਾਨੀ ਸੂਟ ਸਵਾ ਦੇ ਮਾਹੀਆ ਵੇ, ਹਾਏ ਸੁੰਨੇ ਪਟਨੇ ਵੰਗਾਂ ਚੜ੍ਹਾ ਦੇ ਮਾਹੀਆ ਵੇ।
ਲਓ ਜੀ ਦੋਸਤੋ, ਮੈਨੂੰ ਲੱਗਦਾ ਕਾਲੋ ਹਿੱਲ ਗਈ, ਜਿਹੜੀ ਆਹ ਇਹੋ ਜਿਹੀਆਂ ਗੱਲਾਂ ਕਰਨ ਲੱਗ ਗਈ। ਇਹਨੂੰ ਕਹ ਤੋੜ ਦੇ ਵਰਤ ਤੇ ਨਿਪਟਾ ਸਾਲੇ ਦਾ ਕੰਮ, ਤਾਂ ਕਿ ਜਲਦੀ ਤੁਹਾਡਾ ਦੋਨਾਂ ਦਾ ਟੱਟੂ ਪਾਰ ਹੋਵੇ ਅੱਡ ਅੱਡ। ਤੁਸੀਂ ਵੀ ਬਰੀਕ ਕਰਕੇ ਬੜੀ ਭੋਰਦੇ ਹੋ ਅੱਜ ਕੱਲ੍ਹ। ਤੇ ਸਾਲਾ ਬੂਥਾ ਹੈਗਾ ਤੇਰਾ ਪਾਕਿਸਤਾਨ ਵਰਗਾ। ਤੇ ਦੂਜੀ ਗੱਲ, ਇਹਨੂੰ ਲੈ ਕੇ ਦੋ ਮੇਰੇ ਸਾਲੇ ਦੀ ਨੂੰ ਪਾਕਿਸਤਾਨੀ ਸੂਟ। ਐਂ ਕਰ ਤਾਂ ਸਾਲੇ ਨੂੰ ਚੱਕ ਕੇ ਜਹਾਜ਼ 'ਚ ਬਿਠਾ ਕੇ ਨਾ ਉੱਤੋਂ ਧੱਕਾ ਦੇ ਪਾਕਿਸਤਾਨ ਵਾਲੀ ਸਾਈਡ, ਆਪੇ ਸੰਭੀ ਜਾਣਗੇ ਉੱਧਰਲੇ। ਬਿਨਾਂ ਫਿਲਟਰ ਦੇ ਤਾਂ ਤੂੰ ਲੱਭਦੀ ਨਹੀਂ ਹੈਗੀ। ਆ ਲੈ ਕੇ ਭਾਂਡੇ ਖੜ੍ਹ ਗਈ ਰੀਲਾਂ ਦੇ ਕੀੜੇ ਤੁਹਾਡੇ ਪਤਾ ਨਹੀਂ ਕਿੱਥੋਂ ਆ ਜਾਂਦੇ ਨੇ। ਪਹਿਲਾਂ ਵਿਆਹ ਤਾਂ ਕਰਾ ਲੈ, ਫੇਰ ਹੀ ਵਰਤ ਰੱਖੇਂਗੀ ਉਹਦੇ ਨਾਂ ਦਾ। ਕਿ ਐਵੇਂ ਐਰੇ ਗੈਰੇ ਦੇ ਨਾਂ ਤੇ ਵਰਤ ਰੱਖਣਾ ਤੇਰਾ ਕੀੜਾ ਵਾ।
बात तो सही है।
ਬੂਥਾ ਤਾਂ ਤੇਰਾ ਐਂ ਜਿਵੇਂ ਤੈਨੂੰ ਘੰਟਾ ਘਰੋਂ 200 ਵਾਲਾ ਸੂਟ ਲੈ ਕੇ ਦੇਣ ਵਾਲਾ। ਤੇ ਲੱਗਿਆ ਤੁਸੀਂ ਵੀ ਜਨਤਾ ਨੂੰ ਕੀ ਕਰਨੇ ਹੋ ਵੀ ਇੰਨੇ ਪੈਸੇ ਕਮਾਉਂਦੇ ਹੋ ਫੇਕ ਐਪਾਂ ਦੀ ਪ੍ਰਮੋਸ਼ਨ। ਤੁਹਾਡੇ ਤਾਂ ਚੰਗੀ ਤਰ੍ਹਾਂ ਹਾਰ ਪੈਣੇ ਬਣਦੇ ਨੇ। ਨਾਲੇ ਯਾਰ ਕਹੋ ਇਹਦੇ ਮਾਹੀਏ ਨੂੰ, ਕਿਹੜਾ ਇਹਦਾ ਮਾਹੀ ਆ, ਵੀ ਇਹਦੀ ਵੀਡੀਓ ਬਣਾਉਣੀ ਬੰਦ ਕਰ ਯਾਰ ਤੂੰ, ਤੂੰ ਚੰਗਾ ਦਲਾਲ ਆ ਸਾਲਾ, ਤੂੰ ਇਹਦਾ ਦੱਲਾ ਬਣਿਆ ਹੋਇਆ ਵਾ। ਮੈਂ ਇਹਦੇ ਖਸਮ ਤੇ ਹੈਰਾਨ ਆ, ਉਹ ਮੇਰੇ ਸਾਲੇ ਦਾ ਲੈ ਕੇ ਕੈਮਰਾ ਕਾਲੀ ਦਿਖਾਈ ਜਾਂਦਾ ਜਨਤਾ ਨੂੰ। ਉਹ ਕਹੇ ਘੱਟੋ ਘੱਟ ਭਰਾਵਾ ਤੂੰ ਦਿਹਾੜੀ ਦਿਹੂੜੀ ਹੀ ਲਾ ਲਿਆ ਕਰ, ਜਾਂ ਫਿਰ ਤੇਥੋਂ ਦਿਹਾੜੀ ਲੱਗਦੀ ਨਹੀਂ ਹੈਗੀ। ਤੁਹਾਡੇ ਸਰੀਰ ਵੀ ਐ ਜਿਹੇ ਹੋਏ ਪਏ ਨੇ ਟੁੱਟੇ ਜਿਹੇ, ਨਾ ਥੋਤੋਂ ਲਈ ਜਾਣੀ ਐਂਡ ਤੇ ਜਾ ਕੇ।
ਪਤਾ ਹੀ ਹੈ ਜਨਤਾ ਨੂੰ, ਤੁਸੀਂ ਇਹ ਕਾਲਜ ਹੀ ਦਿਖਾ ਦਿਖਾ ਹੀ ਬਸ ਪੈਸੇ ਇਕੱਠੇ ਕਰਨੇ ਆ, ਜਾਂ ਫਿਰ ਤੁਹਾਡੇ ਵੱਸ ਹੁੰਦੇ ਆ ਇੱਕ ਫੇਕ ਐਪ ਜੀ ਲੈ ਲੈਣੀ ਆ, ਉਹਦੀ ਪ੍ਰਮੋਸ਼ਨ ਕਰੀ ਜਾਣੀ ਆ। ਜਨਤਾ ਦਾ ਚਾਹੇ ਪੈਸਾ ਖੂਹ 'ਚ ਚਲਾ ਜਾਵੇ, ਤੁਹਾਨੂੰ ਕੀ ਮਤਲਬ? ਤੁਹਾਡੇ ਆਪਦੇ ਖੂਹ ਭਰਨੇ ਚਾਹੀਦੇ ਆ।
बात तो सही है।
ਤੁਹਾਨੂੰ ਕਿਸੇ ਦੇ ਪੈਸੇ ਨਾਲ ਕੋਈ ਮਤਲਬ ਨਹੀਂ। ਜਨਤਾ ਸਾਲੇ ਚਾਹੇ ਦਿਹਾੜੀਆਂ ਲਾ ਲਾ ਪੈਸੇ ਜਨਤਾ ਨੇ ਇਕੱਠੇ ਕਰੇ ਹੋਣ, ਤੁਹਾਨੂੰ ਤਾਂ ਸਿਰਫ ਉਹ ਐਪ ਦੀ ਪ੍ਰਮੋਸ਼ਨ ਤੱਕ ਮਤਲਬ ਆ।
बात तो सही है।
ਤੈਨੂੰ ਮਾਣ ਆ ਜ਼ੀਰੋ ਫਿਗਰ ਦਾ, ਸਾਨੂੰ ਮੋਟੇ ਢਿੱਡ ਦੇ ਮਾਣ ਕੁੜੇ। ਤੈਨੂੰ ਦੇਖ ਕੇ ਕਹਿੰਦੇ ਬੱਕਰੀ ਤੇ ਜੱਟ ਨੂੰ ਕਹਿੰਦੇ ਸਾਹਣ ਕੁੜੇ, ਉਹ ਜੱਟ ਨੂੰ ਕਹਿੰਦੇ ਸਾਹਣ ਕੁੜੇ। ਠੀਕ ਆ।
ਬਹੁਤ ਵਧੀਆ ਸੰਦ ਦੇ ਵੱਜ। ਹੁਣ ਐਂ ਕਰ, ਤੂੰ ਪਾਇਆ ਸ਼ਾਮ ਨਹੀਂ ਰੱਸਾਂ ਕੋਈ ਪਤਾ ਨੀ ਕਿਹੜੇ ਗ੍ਰਹਿ ਤੋਂ ਆਇਆ ਹੋਇਆ। ਜੱਟ ਨੂੰ ਕਹਿੰਦੇ ਡੱਡੂ, ਤੇਰੇ ਲਈ ਤਾਂ ਉਹੀ ਗੱਲ ਆ। ਤੂੰ ਮੇਰੇ ਸਾਲੇ ਸਾਹਨ ਘੱਟ ਤੇ ਸੂਰ ਜ਼ਿਆਦਾ ਲੱਗਦਾ ਵਾ। ਹੁਣ ਐਂ ਕਰ, ਕਲਮ ਤਾਂ ਤੇਰੀ ਬਹੁਤ ਵਧੀਆ, ਤੋੜ ਕੇ ਉਹਨੂੰ ਪਿੱਛੇ ਲੈ ਲੈ। ਇੰਨੀ ਬੇਕਾਰ ਸ਼ਾਇਰੀ ਸੁਣਾ ਕੇ ਤੂੰ ਸਾਡੇ ਕੰਨਾਂ ਨਾਲ ਕਰਦਾ ਆ ਧੱਕੇ। ਜਨਤਾ ਵੀ ਹੁਣ ਪਈ ਆ ਕੀ ਆ ਕਹਿੰਦੀਆਂ ਤੇਰੀਆਂ ਅੱਖਾਂ ਨੇ ਜਾਂ ਫਿਰ ਕਾਲੇ ਭੂਣ ਦੇ ਟੱਟੇ। ਜਿੰਨਾ ਜ਼ੋਰ ਮੇਰੇ ਸਾਲਿਆ ਤੂੰ ਭੋਰਨ ਤੇ ਲਾਇਆ ਹੋਇਆ, ਇੰਨਾ ਜ਼ੋਰ ਤੂੰ ਜਿੰਮ 'ਚ ਜਾ ਕੇ ਲਾਇਆ ਕਰ। ਤੂੰ ਭੈਂ ਖਾ ਖਾ ਫੈਲ ਰਿਹਾ ਪਿਆ ਤੇ ਜਨਤਾ ਨੂੰ ਦਿੰਨਾ ਨਸੀਹਤਾਂ। ਤੂੰ ਐ ਨਹੀਂ ਆਉਣਾ ਸੂਤ ਤੇਰੇ ਪਿੱਛੇ ਪਾ ਕੇ ਕੁੱਤਾ ਤੇ ਤੇਰੀਆਂ ਕਢਾਵੇ ਚੀਕਾਂ, ਫੇਰ ਆਵੇਂਗਾ ਲੋਟ ਤੂੰ। ਤੂੰ ਭਰਾਵਾ ਵਾਕਈ ਧੰਨ ਆ ਜਿਹੜੀਆਂ ਇੰਨੀਆਂ ਗਾਲਾਂ ਸੁਣ ਕੇ ਵੀ ਚੁੱਪ ਆ। ਮੰਨ ਗਏ ਉਹ ਤੈਨੂੰ ਅਸੀਂ। ਬਾਕੀ ਤੂੰ ਵੀ ਓਨਾ ਟਾਈਮ ਹਟੀਂ ਨਾ ਜਿੰਨਾ ਟਾਈਮ ਤੇਰੇ ਕੋਈ ਲੱਤ ਬੰਨ੍ਹ ਕੇ ਨਹੀਂ ਮਾਰਦਾ। ਹੁਣ ਸਮਝ ਤਾਂ ਤੂੰ ਗਿਆ ਹੀ ਹੋਣਾ ਇਹ।
अरे झूठ बोल रहा है, ये झूठ बोल रहा है।
ਤੇ ਦੂਜੀ ਗੱਲ ਸੁਣੋ ਕੁੜੀ ਆਵੇ ਦੀ, ਉੱਤੋਂ ਉੱਤੋਂ ਹੀ ਆਖਦਾ ਕਿ ਸਾਨੂੰ ਮਾਣ ਆ ਮੋਟੇ ਢਿੱਡ ਦਾ। ਸਾਲਾ ਜੀ ਤਾਂ ਤੇਰਾ ਵੀ ਬੋਡੀ ਬਿਲਡਰ ਬਣਨ ਦਾ ਕਰਦਾ, ਸਾਲਾ ਸਵੇਰੇ ਤੈਥੋਂ ਉੱਠ ਹੀ ਨਹੀਂ ਹੁੰਦਾ, ਖਾ ਖਾ ਸਾਲਾ ਗੂੰ ਵਾਲੀ ਮਸ਼ੀਨ ਬਣਿਆ ਪਿਆ। ਵਾਹ ਬਈ ਵਾਹ, ਸਿੱਧਰੀ ਖਿੱਚ ਕੇ ਰੱਖ ਕੰਮ ਨੂੰ। ਹੁਣ ਮੇਰੇ ਸਾਲੇ ਨੇ ਨਚਾਰ ਬਣਾ ਲਈ ਇਹ। ਇਹ ਵੀ ਯਾਰ ਜਨਾਨੀ ਦੇ ਸਿਰੋਂ ਚੱਲਣ ਵਾਲੇ ਬੰਦੇ ਹੀ ਨੇ। ਪਤਾ ਨਹੀਂ ਕਹਿੰਦੇ ਆਪਦੇ ਆਪ ਨੂੰ ਸੂਰਮੇ ਕਹਾਉਂਦੇ ਨੇ। ਧੇਲਾ ਜੇਬ 'ਚ ਨਹੀਂ ਹੁੰਦਾ, ਜਨਾਨੀ ਦਿਖਾ ਕੇ ਪੈਸਾ ਕਮਾਉਣਾ ਤੁਸੀਂ। ਕੰਮ ਤਾਂ ਹੁੰਦਾ ਕੋਈ ਨਹੀਂ, ਲੈ ਕੇ ਕੈਮਰਾ ਜਨਾਨੀ ਦੇ ਅੱਗੇ ਪਿੱਛੇ ਫਿਰੀ ਚੱਲੋ ਬਸ। ਇਹ ਸਭ ਤੋਂ ਸੌਖਾ ਕੰਮ ਆ ਤੁਹਾਡੇ ਲਈ। ਹੁਣ ਐਂ ਕਰ, ਇਹਨੂੰ ਧੰਦੇ ਤੇ ਬਿਠਾ ਲੈ, ਕੰਮ ਤਾਂ ਤੇਥੋਂ ਹੁੰਦਾ ਨਹੀਂ। ਤੜਕੇ ਚੱਕ ਕੇ ਸਵੇਰ ਤੋਂ ਸ਼ਾਮ ਤੱਕ ਕੈਮਰਾ ਅੱਗੇ ਪਿੱਛੇ ਜਨਾਨੀ ਦੇ ਮਰੀ ਜਾਇਆ ਕਰੋ। ਹੁਣ ਇਹਨੂੰ ਪਤਾ ਨਹੀਂ ਕੋਈ ਕਿਉਂ ਨਹੀਂ ਆਖਦਾ। ਇਹ ਮੇਰੇ ਸਾਲੇ ਦੀ ਆਪਦਾ ਜਲੂਸ ਆਪ ਹੀ ਕੱਢਣ ਲੱਗੇ ਹੋਏ ਨੇ। ਬਾਕੀ ਇਹਨਾਂ ਦੇ ਮਾਂ-ਬਾਪ ਵੀ ਇਹੋ ਜਿਹੇ ਨੇ ਜਿਹੜੇ ਇਹਨਾਂ ਨੂੰ ਇਹੋ ਜਿਹੇ ਕੰਮਾਂ ਤੋਂ ਰੋਕਦੇ ਨਹੀਂ ਹੈਗੇ। ਇਹ ਆਪਦਾ ਸਰੀਰ ਦਿਖਾਉਣ ਨੂੰ ਜਾਂ ਫਿਰ ਇਹੋ ਜਿਹਾ ਕੁਛ ਦਿਖਾਉਣ ਲਈ ਆਪਦੀ ਉਪਲਬਧੀ ਦੱਸੀ ਜਾਂਦੇ ਨੇ ਇਸ ਚੀਜ਼ ਨੂੰ। ਹੁਣ ਘਰ ਘਰ ਮੁਜਰੇ ਚੱਲਦੇ ਨੇ ਤੇ ਜਨਾਨੀਆਂ ਹੁਣ ਮੁਜਰੇ ਹੀ ਕਰਦੀਆਂ ਨੇ ਤੇ ਬੰਦੇ ਉਹਨਾਂ ਦੇ ਵੀਡੀਓ ਬਣਾ ਰਹੀਆਂ ਨੇ। ਜੇ ਹੁਣ ਤੁਸੀਂ ਫੇਮਸ ਹੋਣਾ ਹੋਵੇ ਜ਼ਿਆਦਾ, ਫਿਰ ਤਾਂ ਤੁਸੀਂ ਦੋ ਤਿੰਨ ਕੰਮ ਹੀ ਕਰ ਸਕਦੇ ਹੋ। ਜਾਂ ਤਾਂ ਫਿਰ ਫਿਲਮ ਬਣਾ ਕੇ ਦਿਖਾ ਦਿਓ ਜੀ ਆਪਾਂ ਨੂੰ ਚੰਗੀ ਤਰ੍ਹਾਂ, ਜਾਂ ਫਿਰ ਕੱਪੜੇ ਛੋਟੇ ਕਰ ਲਓ, ਫਿਰ ਹੀ ਲਾਈਕ ਵੀ ਦੇਖੀਂ ਕਿਵੇਂ ਆਉਂਦੇ ਠਾ ਠਾ। ਊਂ ਤਾਂ ਕੰਮ ਤਾਂ ਹੁੰਦਾ ਕੋਈ ਨਹੀਂ ਸਾਲੇ, ਇੰਨੇ ਕੰਮ ਨੇ, ਵਲੌਗ ਬਣਾ ਲਓ ਕਿਸੇ ਚੀਜ਼ ਦਾ, ਕਿਸੇ ਜਨਤਾ ਨੂੰ ਸੇਧ ਦੇਣ ਵਾਲਾ। ਆਹ ਨਚਾਰ ਪੁਣਾ ਜ਼ਰੂਰ ਕਰਨਾ ਤੁਸੀਂ। ਮੈਂ ਤਾਂ ਇਹ ਸੋਚ ਕੇ ਹੈਰਾਨ ਹੋ ਜਾਂਦਾ, ਇਹਨਾਂ ਦੇ ਰਿਸ਼ਤੇਦਾਰ ਜਾਂ ਘਰ ਦੇ ਜਦ ਇਹਨਾਂ ਦੇ ਰੀਲਾਂ ਦੇ ਕਮੈਂਟ ਪੜ੍ਹਦੇ ਹੋਣਗੇ, ਉਹ ਕੀ ਸੋਚਦੇ ਹੋਣਗੇ ਵੀ ਏਡੇ ਗੁੱਸੇ ਬੰਦੇ ਨੇ ਇਹ।
कैसे कैसे लोग रहते हैं यार यहाँ पर।
ਵੀ ਲੋਕ ਇਹਨਾਂ ਨੂੰ 3600 ਗਾਲਾਂ ਕੱਢਦੇ ਆ ਤੇ ਫੀਰੇ ਜਮ੍ਹਾਂ ਨਹੀਂ ਕਰਦੇ। ਯਾਰ, ਬੰਦੇ ਨੂੰ ਥੋੜੀ ਮਾੜੀ ਮੋਟੀ ਦਾ ਸ਼ਰਮ ਹੋਵੇ ਕਿਸੇ ਚੀਜ਼ ਦੀ। ਆਹ ਦੇਖ ਲਓ ਦੋਸਤੋ, ਕਿਹੜੀਆਂ ਹਰਕਤਾਂ ਕਰਦੇ ਨੇ। ਹਰਕਤਾਂ ਤਾਂ ਐਂ ਕਰਦਾ ਜਿਵੇਂ ਪਿੱਛੇ ਕਿਸੇ ਨੇ ਮਾਸ ਵਾਲਾ ਕੇਲਾ ਦਿੱਤਾ ਹੁੰਦਾ ਇਹਨਾਂ ਦੇ। ਇਹ ਮੇਰੇ ਸਾਲੇ ਦੇ ਸਟੂਲਾ ਪਾਰਟੀ ਅੱਡ, ਇਹ ਲੈਦਾ ਹੀ ਤਮਾਸ਼ਾ ਕਰਨ ਲੱਗੇ ਹੋਏ ਨੇ। ਲੈ ਦਿਲ ਪੰਪ ਕੇ ਕਿਵੇਂ ਮਾਰਦਾ ਜਿਵੇਂ ਪਿੱਛੋਂ ਕਿਸੇ ਨੇ ਕੇਲਾ ਦਿੱਤਾ ਹੁੰਦਾ ਪੂਰਾ। ਇਹ ਤਾਂ ਪਤਾ ਨਹੀਂ ਕਿਹੜੀ ਫੈਕਟਰੀ ਹੈ ਜਿੱਥੇ ਇੰਨੇ ਸਟੂਲੇ ਪੈਦਾ ਹੋ ਰਹੇ ਨੇ। ਸਟੂਲੇ ਵੀ ਆਪਦੇ ਰਲ ਕੇ ਪਾਰਟੀ ਕਰਨ ਲੱਗੇ ਹੋਏ ਨੇ। ਪੂਰੀ ਸਟੂਲਾ ਪਾਰਟੀ ਇੱਕ ਹੀ ਕਮਰੇ 'ਚ ਆ। ਮੈਨੂੰ ਲੱਗਦਾ ਸਾਲਾ ਦੂਰੀ ਵੱਟਾ ਕਰਦੇ ਹੋਣਗੇ।
ਟਪਾ ਟਪ, ਟਪਾ ਟਪ, ਟਪਾ ਟਪ।
ਮੈਂ ਇਹ ਹੈਰਾਨ ਆ, ਕੌਣ ਕਿਤੇ ਚੜ੍ਹਦਾ ਹੋਊ ਸਾਲਾ, ਆਪਸ 'ਚ ਹੀ ਬੈਠੇ ਨੇ। ਲੈ, ਇੱਕ ਦੂਜੇ ਨੂੰ ਦਿਖਾਉਣ ਲੱਗੇ ਹੋਏ ਨੇ। ਇਹਨਾਂ ਦੀਆਂ ਹਰਕਤਾਂ ਹੀ ਗਾਲਾਂ ਖਾਣ ਵਾਲੀਆਂ ਨੇ। ਫੇਰ ਇਹ ਕਹਿੰਦੇ ਆ ਰੀਲਾਂ ਬਣਾ ਕੇ ਵੀ ਲੋਕ ਸਾਨੂੰ ਗਾਲਾਂ ਕੱਢਦੇ ਨੇ। ਯਾਰ, ਤੁਹਾਨੂੰ ਗਾਲਾਂ ਹੀ ਕੱਢਣਗੇ, ਤੁਸੀਂ ਲੱਛਣ ਪਤਾ ਨਹੀਂ ਕਿਹੜੇ ਫੜੇ ਹੋਏ ਨੇ। ਆਹ ਸਟੂਲਿਆਂ ਦੀਆਂ ਨਾ ਆਹ ਹਰਕਤਾਂ ਕਰਕੇ ਜਨਤਾ ਅੱਕੀ ਪਈ ਆ। ਇਹ ਮੇਰੇ ਸਾਲੇ ਦੇ ਇਹਨਾਂ ਨੂੰ ਦੇਖ ਕੇ ਨਵੀਂ ਨਵੀਂ ਆਬਾਦੀ ਤਿਆਰ ਹੋ ਰਹੀ ਹੈ ਦਿਨੋਂ ਦਿਨ। ਪਤਾ ਨਹੀਂ ਕਿੱਥੋਂ ਪੈਦਾ ਕਰ ਰਹੇ ਨੇ ਇਹ। ਰੋਜ਼ ਨਵਾਂ ਇੱਕ ਅੱਧਾ ਆਪਦੀ ਟੀਮ ਚ ਐਡ ਕਰ ਲੈਂਦੇ ਨੇ। ਮੇਰੇ ਸਾਲੇ ਦੇ ਪਤਾ ਨਹੀਂ ਦੇਸ਼ ਦੇ ਵਿੱਚ ਕਿੰਨੇ ਕੁ ਸਟੂਲੇ ਪੈਦਾ ਹੋਏ ਹੋਏ ਨੇ, ਜਿਹੜਾ ਗਰੁੱਪ ਇਹਨਾਂ ਦਾ ਦਿਨੋਂ ਦਿਨ ਵੱਡਾ ਹੀ ਹੁੰਦਾ ਜਾਂਦਾ ਪਿਆ ਵਾ। ਲੋਕ ਬਿਲਕੁਲ ਆਪਦਾ ਕੰਮ ਸਹੀ ਕਰਦੇ ਨੇ, ਲੋਕਾਂ ਦਾ ਕੰਮ ਆ, ਤਾਂ ਹੀ ਤਾਂ ਗਾਲਾਂ ਕੱਢਦੇ ਨੇ ਇਹਨਾਂ ਨੂੰ। ਇਹਨਾਂ ਦੇ ਲੱਛਣ ਗਾਲਾਂ ਖਾਣ ਵਾਲੇ ਨੇ। ਜਨਤਾ ਵੀ ਪੂਰਾ ਇਮਾਨਦਾਰੀ ਨਾਲ ਗਾਲਾਂ ਕੱਢ ਕੇ ਜਾਂਦੀ ਹੈ ਇਹਨਾਂ ਦੇ ਕਮੈਂਟਾਂ 'ਚ। ਇਹ ਸਾਲਿਆਂ ਨੂੰ ਕੋਈ ਫਰਕ ਨਹੀਂ ਪੈਂਦਾ, ਜਿੰਨੀਆਂ ਮਰਜ਼ੀ ਗਾਲਾਂ ਕੱਢ ਲਓ। ਬਾਕੀ ਤਾਂ ਮੈਨੂੰ ਲੱਗਦਾ ਡਾਕਟਰ ਬੁਲਾ ਕੇ ਨਾ ਇਹਨਾਂ ਦੇ ਮਾਰਨੀ ਪਊ ਚੰਗੀ ਤਰ੍ਹਾਂ ਸਾਰਿਆਂ ਦੀ, ਤਾਂ ਜਾ ਕੇ ਥੋੜਾ ਬਹੁਤਾ ਲੋਟ ਆਉਣਗੇ। ਉਦਾਂ ਤਾਂ ਇਹਨਾਂ ਨੇ ਲੋਟ ਆਉਣਾ ਨਹੀਂ ਹੈਗਾ ਵਾ।
गजब बेइज्जती है।
ਕੁੱਲ ਮਿਲਾ ਕੇ ਤਾਂ ਇਹਨਾਂ ਲਈ ਇੱਕ ਹੀ ਗੱਲ ਬਣਦੀ ਆ, ਦੁਰ ਫਿੱਟੇ ਮੂੰਹ ਇਹਨਾਂ ਦੇ।
ਦੇਖੋ ਜੀ, ਭੋਜਨ ਰੈਡੀ ਹੈ। ਕਿਵੇਂ ਬਣਿਆ?
ਬਹੁਤ ਜ਼ਿਆਦਾ
ਟੇਸਟੀ।
ਆਹ ਦੇਖ ਲਓ ਮੇਰੇ ਸਾਲੇ ਦੇ ਕਿਵੇਂ ਖਾਣ ਲੱਗੇ ਹੋਏ ਨੇ। ਇੰਨਾ ਤਾਂ ਸਾਲਾ ਕੋਈ ਡੰਗਰ ਨਹੀਂ ਖਾਂਦਾ ਹੁੰਦਾ। ਕਿੱਡਾ ਥਾਲ ਭਰਿਆ ਇਹਨੇ, ਸਾਰਾ ਦਿਨ ਖਾਣ ਤੇ ਜ਼ੋਰ ਦਿੱਤਾ ਹੋਇਆ ਇਹਨੇ ਤਾਂ। ਮੈਨੂੰ ਲੱਗਦਾ ਜਿੰਨਾ ਇਹ ਖਾਂਦੀ ਆ, ਉਦੋਂ ਵੱਧ ਤਾਂ ਇਹ ਹੱਗਦੀ ਹੋਣੀ ਆ। ਐ ਚੁੱਦਾਂ ਨੇ ਹੱਗ ਹੱਗ ਨਾ ਲੈਟਰੀਨਾਂ ਦੇ ਡੱਗ ਭਰੇ ਪਏ ਹੋਣੇ ਇਹਨਾਂ ਨੇ ਤਾਂ। ਮਸ਼ੀਨ ਨਾ ਤਾਂ ਘਰੇ ਆਈ ਰਹਿੰਦੀ ਹੋਣੀ ਹੈ ਸਫਾਈ ਕਰਨ ਵਾਲੀ। ਪਤਾ ਨਹੀਂ ਇੰਨਾ ਕਿਵੇਂ ਖਾ ਲੈਂਦੇ ਨੇ ਇਹ। ਕੰਮ ਇਹਨਾਂ ਨੇ ਕਰਨਾ ਕੋਈ ਨਹੀਂ, ਇਹਨਾਂ ਦਾ ਤਾਂ ਬਸ ਉਹੀ ਕੰਮ ਆ, ਖਾ ਲਿਆ, ਪੀ ਲਿਆ, ਹੱਗ ਲਿਆ, ਫੇਰ ਦੁਬਾਰੇ ਖਾ ਲਿਆ। ਬਸ ਸਵੇਰ ਤੋਂ ਸ਼ਾਮ ਤੱਕ ਇਹਨਾਂ ਦੀ ਇਹੀ ਰੂਟੀਨ ਚੱਲਦੀ ਆ, ਖਾਈ ਚੱਲੋ, ਹੱਗੀ ਚੱਲੋ। ਐ ਚੁੱਦਾਂ ਨੇ ਹੱਗ ਹੱਗ ਡਰੰਮਾਂ ਦੇ ਡਰੰਮ ਭਰੇ ਪਏ ਹੋਣੇ ਆਪਦੇ ਘਰ ਵਾਲੇ ਇਹਨਾਂ ਨੇ। ਜਿੰਨਾ ਖਾਣਾ ਇਹ ਖਾਂਦੇ ਨੇ, ਇੰਨਾ ਸਾਲਾ ਸਾਡਾ ਸਾਰਾ ਟੱਬਰ ਨਹੀਂ ਖਾ ਸਕਦਾ, ਜਿੰਨਾ ਇਹ ਇਕੱਲਾ ਖਾ ਜਾਂਦੀ ਹੈ। ਪਤਾ ਨਹੀਂ ਕੀ ਕਰਦੀ ਹੈ ਇਹ ਜਿਹਾ, ਕਿਹੜੀ ਮਸ਼ੀਨ ਲੱਗੀ ਹੈ ਇਹਦੇ ਅੰਦਰ ਜਿਹੜੀ ਇਹ ਰੱਜਦੇ ਨਹੀਂ ਹੈਗੇ। ਜਿੰਨਾ ਇਹ ਖਾਂਦੇ ਆ ਨਾ, ਇਹਨਾਂ ਦੇ ਲਈ ਤਾਂ ਨਾ ਇੱਕ ਬੰਦਾ ਗੋਹਾ ਖਿੱਚਣ ਨੂੰ ਰੱਖਿਆ ਹੋਇਆ ਇਹਨਾਂ ਦੇ ਪਿੱਛੇ।
ਸਾਲਾ ਗੋਹੇ ਦਾ ਢੇਰ ਲਾਉਂਦੇ ਹੋਣਗੇ ਪੂਰੇ ਦਾ ਪੂਰਾ। ਪੂਰੇ ਅੰਨ ਦੇ ਵੈਰੀ ਬਣੇ ਹੋਏ ਨੇ ਇਹ। ਇਹਨਾਂ ਦਾ ਮਕਸਦ ਹੀ ਇਹ ਆ ਵੀ ਦੁਨੀਆ ਤੇ ਅੰਨ ਖਤਮ ਹੀ ਕਰਨਾ। ਮਕਸਦ ਤਾਂ ਇਹਨਾਂ ਦਾ ਵੀ ਹੋਰ ਹੈ ਨਹੀਂਗਾ। ਜਾਂ ਫਿਰ ਜਨਤਾ ਨੂੰ ਆਹੀ ਕੁਝ ਦਿਖਾ ਦਿਓ, ਚਿੱਤੜ ਅੱਗਿਓਂ ਪਿੱਛਿਓਂ। ਹੋਰ ਇਹਦੇ ਘਰ ਵਾਲੇ ਕੋਲ ਕੰਮ ਵੀ ਕੋਈ ਹੈ ਨਹੀਂਗਾ। ਜਾਂ ਫਿਰ ਇਹਨੂੰ ਗੁਫਾ 'ਚ ਭੇਜ ਦੂਗਾ ਸਰਸੇ ਵਾਲੇ ਦੀ 'ਚ। ਆਹੀ ਕੁਛ ਕਰਾਊ ਸਾਰਾ ਦਿਨ ਇਹ ਤੋਂ। ਮੈਨੂੰ ਤਾਂ ਹੁਣ ਇਹ ਲੱਗਦਾ ਇਹ ਵਾਕਈ ਖੱਚ ਜਨਾਨੀ ਆ। ਕਹਿੰਦੇ ਨੀ ਹੁੰਦੇ ਹੁਣ ਇਹ ਘੋੜੀ ਚਣੇ ਖਾਂਦੀ ਆ, ਇਹ ਤਾਂ ਹੁਣ ਘੋੜੀ ਵੀ ਬੁੜੀ ਹੋ ਗਈ, ਇਹ ਤਾਂ ਹੁਣ ਬੁੜੀ ਹੋ ਕੇ ਵੀ ਚਣੇ ਖਾਂਦੀ ਆ। ਜਦ ਪਹਿਲਾਂ ਵੀਡੀਓ ਦੇਖੀ ਨਾ, ਐਂ ਲੱਗਿਆ ਜਿਵੇਂ ਕਿਸੇ ਪਸ਼ੂ ਨੂੰ ਦਵਾਈ ਦੇਣ ਹੁੰਦੀ ਆ। ਬਾਅਦ ਚ ਪਤਾ ਲੱਗਿਆ ਇਹ ਤਾਂ ਆਪ ਹੀ ਟੁੱਟ ਕੇ ਪੈ ਗਈ ਲੰਗਰ ਦੇ ਉੱਤੇ।
स्पैरो, क्या खरीद रहे हो आप?
ਇਹਨੇ ਮੇਰੇ ਸਾਲੇ ਨੇ ਖਰੀਦਣਾ ਕੀ ਆ? ਮੈਂ ਤਾਂ ਪਿੱਛੇ ਲੈਣ ਨੂੰ ਬੈਂਗਣ ਦੇਖਦਾ ਵੀ ਇਹਦੇ ਛੋਟਾ ਨਾ ਰਹਿ ਜਾਏ ਕਿਤੇ, ਇਹ ਤਾਂ ਵੱਡੇ ਤੋਂ ਵੱਡਾ ਬੈਂਗਣ ਲਊਗਾ। ਉਹ ਲੱਭ ਰਿਹਾ ਵੀ ਚੰਗੀ ਤਰ੍ਹਾਂ ਫਸੇ ਇਹਦੇ ਪਿੱਛੇ ਜਾ ਕੇ।
Excuse me, please stop it.
मुझे नहीं पता मॉम, ये क्या सब्जी का नाम है।
ਲਓ ਦੇਖ ਲਓ, ਇਸ ਕੋ ਸੈਂਡਵਿਚ ਸਬਜ਼ੀ ਦਾ ਨਾਮ ਹੀ ਨਹੀਂ ਪਤਾ, ਬਸ ਪਿੱਛੇ ਲੈਣ ਦਾ ਪਤਾ। ਸਬਜ਼ੀ ਕਿਹੜੀ ਮਰਜ਼ੀ ਹੋਵੇ, ਬਸ ਪਿੱਛੇ ਜਾਣੀ ਚਾਹੀਦੀ ਹੈ ਤੇ।
समझ रहे हो? समझ रहे हो आप? समझ रहे हो ना?
ਬਸ ਇਹਨੂੰ ਤਾਂ ਸੰਦ ਦੀ ਫੀਲਿੰਗ ਹੋਣੀ ਚਾਹੀਦੀ ਹੈ ਪੂਰੀ, ਹੋਰ ਇਹਦੇ ਕੋਲੇ ਕੋਈ ਕੰਮ ਨਹੀਂ ਹੈਗਾ।
बहुत अजीब सी लग रही है मुझे तो ये।
ਅਜੀਬ ਤਾਂ ਤੈਨੂੰ ਲੱਗਣੀ ਹੀ ਆ, ਮੇਰੇ ਸਾਲੇ ਦਾ ਕਦੇ ਬਣਾ ਕੇ ਖਾਧੀ ਹੋਵੇ ਤਾਂ ਤਾਂ ਪਤਾ ਲੱਗੇ ਨਾ ਤੈਨੂੰ। ਤੂੰ ਤਾਂ ਸਾਲਾ ਜਦ ਵੀ ਲਈ ਆ, ਇਹ ਪਿੱਛੇ ਹੀ ਲਈ ਆ। ਤੂੰ ਤਾਂ ਬੈਂਗਣ ਹੀ ਘੱਟ ਹੈ, ਤਾਂ ਬੈਂਗਣ ਜ਼ਿਆਦਾ ਸਮਝਦਾ। ਤਾਂ ਮਾਂ ਸਾਲਾ ਗਿੱਲੇ ਵਾਲੀ ਤਾਂ ਫੀਲਿੰਗ ਲੈਣਾ ਇੱਥੇ। ਪਹਿਲੇ ਤਾਂ ਫੜ ਕੇ ਐਂ ਦੇਖਦਾ ਜਿਵੇਂ ਵੀ ਜਿਵੇਂ ਹਫਤਿਆਂ ਫੜਿਆ ਹੁੰਦਾ ਕਿਸੇ ਦਾ।
मुझे कैरी करना भी नहीं आ रहा कि मैं कैसे पकड़ूं इसको।
ਹੈ ਮੇਰੇ ਸਾਲੇ ਦਾ ਸਟੂਲਾ ਗੈਂਗ ਕਹਿਣ ਦੇ ਲੋਕੀ ਚਾਹੁੰਦਾ ਹੈ ਵੀ ਇਹਨੂੰ ਫੜਨਾ ਨਹੀਂ ਆਉਂਦਾ। ਮੇਰੇ ਸਾਲੇ ਦਾ ਤੂੰ ਫੜਨਾ ਹੀ ਕਾਹੋਂ ਆ? ਬੱਲਮ ਲਾ ਕੇ ਪਿੱਛੇ ਲੈ ਲੈ, ਘਰੇ ਜਾ ਕੇ ਕੱਢ ਲਈ, ਨਾਲੇ ਤੇਰਾ ਕੰਮ ਸੌਖਾ ਹੋ ਜੂ, ਨਾਲੇ ਤੈਨੂੰ ਸਵਾਦ ਆ ਜੂ, ਨਾਲੇ ਤੇਰਾ ਦੇਣ ਵਾਲਾ ਗਿਲਾ ਉਹ ਵੀ ਸ਼ਾਂਤ ਹੋ ਜੂ ਥੋੜਾ ਬਹੁਤਾ।
ਰੱਖ ਰੱਖ ਤੇਰੀ ਮਾਂ ਕੀ ਰੱਖ।
ਮੂੰਹ ਤਾਂ ਤੈਂ ਲੋਟ ਹੋਣਾ ਨਹੀਂ ਹੈਗਾ, ਕਿਉਂਕਿ ਸੰਦਾਂ ਨਾਲ ਤਾਂ ਤੂੰ ਰੱਜਦਾ ਨਹੀਂ ਹੈਗਾ। ਤੈਨੂੰ ਤਾਂ ਵੱਡੇ ਤੋਂ ਵੱਡਾ ਸੰਦ ਚਾਹੀਦਾ, ਇਹੀ ਤੇਰੀ ਖੁਆਇਸ਼ ਪੂਰੀ ਕਰ ਸਕਦਾ। ਬਈ ਯਾਰ ਤੇਰੀ ਇੰਨੀ ਬੇਇੱਜ਼ਤੀ ਹੁੰਦੀ ਆ, ਤੈਨੂੰ ਸ਼ਰਮ ਜਮਾ ਨਹੀਂ ਆਉਂਦੀ? ਯਾਰ ਤੁਸੀਂ ਮਰਦ ਕਿੱਥੇ ਹੋ ਯਾਰ, ਕਿਹੜੀ ਦੁਨੀਆ ਦੇ ਮਰਦ ਹੋ ਤੁਸੀਂ? ਜਨਾਨੀਆਂ ਦਿਖਾਉਂਦੇ ਹੋ ਸਾਰਾ ਦਿਨ ਸੋਸ਼ਲ ਮੀਡੀਆ ਤੇ, ਕੰਮ ਤਾਂ ਹੁੰਦਾ ਕੋਈ ਨਹੀਂ, ਆਪਦੇ ਆਪ ਨੂੰ ਸੂਰਮੇ ਕਹਾਉਂਦੇ ਹੋ ਤੁਸੀਂ। ਮੇਰੇ ਸਾਲੇ ਦਾ ਮਰਦ ਘੱਟ ਤੇ ਲੌੜਾ ਜ਼ਿਆਦਾ ਲੱਗਦਾ ਤੂੰ। ਇਹ ਜਿੰਨੇ ਵੀ ਸਾਰੇ ਵਿਹਲੜ ਨੇ, ਇਹ ਸਾਰੇ ਇੰਸਟਾਗ੍ਰਾਮ ਤੇ ਆਏ ਹੋਏ ਨੇ ਤੇ ਆਪਦੀ ਆਪਦੀ ਜਨਾਨੀਆਂ ਦਿਖਾਉਣ ਲੱਗੇ ਹੋਏ ਨੇ। ਵੀ ਇਹਨਾਂ ਦਾ ਤਾਂ ਕੰਪੀਟੀਸ਼ਨ ਆ ਵੀ ਮੈਂ ਆਪਦੀ ਜਨਾਨੀ ਚੰਗੀ ਤਰ੍ਹਾਂ ਪੇਸ਼ ਕਰੂੰ, ਕੋਈ ਹੈਗਾ ਭਾਈ ਹੋਰ ਕੋਈ ਜਿਹੜਾ ਇਦੂੰ ਵੱਧ ਵਧੀਆ ਪੇਸ਼ ਕਰ ਸਕੇ? ਇਹ ਪੰਜ ਸੱਤ ਜਾਣੇ ਨੇ ਜਿਹੜੇ ਚੰਗੀ ਤਰ੍ਹਾਂ ਆਪਦੀ ਜਨਾਨੀ ਨੂੰ ਪੇਸ਼ ਕਰਦੇ ਨੇ ਲੋਕਾਂ ਦੇ ਸਾਹਮਣੇ।
ਹੈ ਮੇਰੇ ਸਾਲੇ ਦਾ ਵਿੱਚ ਲੈਣੀ ਦਾ ਕਿਹੜੀਆਂ ਗੱਲਾਂ ਕਰਦਾ? ਚੱਲ ਲੋਕ ਬੈਕ ਤੇ ਗੱਲਾਂ ਕਿੱਥੇ ਕਰਦੇ ਨੇ, ਲੋਕ ਤੇਰੇ ਮੂੰਹ ਤੇ ਕਹਿੰਦੇ ਆ ਸਾਲਾ ਤੂੰ ਦੱਲਾ ਵਾ, ਤੂੰ ਜਨਾਨੀ ਦਿਖਾਊ ਮਹਿਕਮੇ ਵਿੱਚ ਸ਼ਾਮਲ ਆ। ਇਹਦੇ ਵਿੱਚ ਪਿੱਠ ਪਿੱਛੇ ਤੈਨੂੰ ਕੋਈ ਵੀ ਨਹੀਂ ਕਹਿੰਦਾ, ਉਹ ਸਾਰੇ ਤੈਨੂੰ ਮੂੰਹ ਤੇ ਕਹਿੰਦੇ ਨੇ। ਮੈਨੂੰ ਦੱਸ ਕਿਹੜਾ ਤੈਨੂੰ ਪਿੱਠ ਪਿੱਛੇ ਕਹਿੰਦਾ? ਤੇਰੇ ਕਮੈਂਟਾਂ ਦੇ ਵਿੱਚ ਸਾਰੇ ਕਹਿੰਦੇ ਨੇ, ਕੋਈ ਫੇਕ ਆਈਡੀ ਤਾਂ ਨਹੀਂ ਕਹਿੰਦਾ, ਸਾਰਿਆਂ ਦੇ ਰੀਅਲ ਆਈਡੀਆਂ ਨੇ। ਤੁਸੀਂ ਸਾਰੇ ਜਲੀਲ ਹੀ ਇੰਨੇ ਹੋਏ ਪਏ ਹੋ। ਬਾਕੀ ਹੁਣ ਤੂੰ ਵੀ ਲੱਗ ਗਿਆ ਨੂਰ ਦੀ ਮੰਮੀ ਵਾਂਗੂ ਤਰੇੜ ਦਿਖਾਉਣ, ਪਤਾ ਸਾਨੂੰ ਵੀ। ਬਾਕੀ ਮਰਦ ਦੇਖ ਲਓ, ਜਨਾਨੀਆਂ ਦਿਖਾ ਕੇ ਪੈਸੇ ਖਾਂਦੇ ਹੋ ਤੁਸੀਂ, ਸ਼ਰਮ ਤੈਨੂੰ ਆਉਂਦੀ ਕੋਈ ਨਹੀਂ। ਬਾਕੀ ਅਣਖਾਂ ਦੀਆਂ ਗੱਲਾਂ ਨਾ ਤੁਹਾਡੇ ਮੂੰਹੋਂ ਚੰਗੀਆਂ ਨਹੀਂ ਲੱਗਦੀਆਂ, ਤੁਸੀਂ ਸਾਰੇ ਦੱਲੇ ਹੋ, ਉਹ ਵੀ ਦੱਲੇ, ਸਮਝ ਗਿਆ ਮੇਰੀ ਗੱਲ?
ਖਤਮ। Bye bye, tata, good bye, ਗਿਆ।